ਜਿਉਂ-ਜਿਉਂ ਰਾਣੀ ਨੇ ਸੁਣੀ ਬਾਣੀ, ਤਿਉਂ-ਤਿਉਂ ਮਨ ਹੁੰਦਾ ਗਿਆ ਸ਼ਾਂਤ, ਅੰਦਰ ਵਰਤੀ ਗਈ ਠੰਡ। ਦੋ ਦਿਨ ਸਿੱਖ ਰਹੇ, ਚਾਰ ਦਿਨ ਰਹੇ, ਆਖਰ ਰਾਣੀ ਨੇ ਇਹਨਾਂ ਦੀ ਸੰਗਤ ਕਰਨੀ ਸ਼ੁਰੂ ਕੀਤੀ। ਸੰਗਤ ਇਹਨਾਂ ਕੋਲੋਂ ਪੁੱਛਿਆ ਪੜਤਾਲਿਆ, ਤੁਸੀਂ ਕਿਹਦੇ ਚੇਲੇ ਹੋ? ਇਹਨਾਂ ਨੇ ਫਿਰ ਸ੍ਰੀ ਨਾਨਕ ਨਿਰੰਕਾਰੀ ਤੋਂ ਲੈ ਕੇ ਨੌ ਗੁਰੂ ਸਾਹਿਬਾਨ ਦਾ ਮੋਟਾ ਮੋਟਾ ਜੀਵਨ ਬਿਆਨ ਕਰਕੇ ਤੇ ਦਸਵੇਂ ਬਾਪੂ ਤੇ ਆ ਗਏ। ਰਾਣੀਏ, ਜਿਹੜਾ ਇਸ ਵੇਲੇ ਠਾਕੁਰ ਸ੍ਰੀ ਅਨੰਦਪੁਰ ਸਾਹਿਬ ਬਿਰਾਜਦਾ ਨਾ, ਛਤਰੀਆਂ ਵਾਲਾ ਲਿਬਾਸ ਹੈ ਉਹਦਾ, ਸੀਸ ਉੱਤੇ ਜਿਗਾ ਹੈ, ਕਲਗੀ ਹੈ, ਤੋੜਾ ਹੈ। ਰਾਣੀਏ, ਉਮਰ ਅਜੇ ਨਿੱਕੀ ਜਿਹੀ ਏ, ਗਾਤਰੇ ਕਿਰਪਾਨ ਪਾਈ ਹੋਈ ਏ, ਪਿੱਛੇ ਤੀਰਾਂ ਵਾਲਾ ਪੱਥਾ ਲਟਕਾਇਆ ਹੋਇਆ, ਕੰਧੇ ਉੱਤੇ ਕਮਾਨ ਹੈ। ਰਾਣੀਏ ਪਰਉਪਕਾਰੀ ਹੈ, ਦਰਸ਼ਨ ਵੇਖਿਆ ਅੱਖਾਂ ਨਹੀਂ ਰੱਜਦੀਆਂ, ਜੀ ਕਰਦਾ ਕੋਈ ਸਬੱਬ ਲਾ ਕੇ ਇਹਦੇ ਕਦਮਾਂ ਵਿੱਚ ਲੇਟੇ ਰਹੀਏ। ਰਾਣੀਏ ਮਨਮੋਹਣਾ ਹੈ, ਅੰਤਰਜਾਮੀ ਹੈ, ਦਿਲ ਦੀਆਂ ਬੁੱਝਣ ਹਾਰਾ ਹੈ, ਕਾਮਨਾ ਪੂਰੀਆਂ ਕਰਦਾ ਹੈ। ਰਾਣੀਏ ਤੈਨੂੰ ਕੀ ਦਸੀਏ, ਸ੍ਰੀ ਪਟਨੇ ਸਾਹਿਬ ਦੀ ਰਾਣੀ ਮੈਣਿਆਣੀ, ਉਹਦੇ ਘਰ ਪੁੱਤ ਹੈ ਨਹੀਂ ਸੀ। ਉਹਨੂੰ ਪੰਡਿਤ ਸ਼ਿਵਦੱਤ ਨੇ ਉਪਦੇਸ਼ ਕੀਤਾ, ਉਹ ਸੋਢੀ ਸੁਲਤਾਨ ਦਾ ਧਿਆਨ ਧਰ ਕੇ ਬਹਿ ਗਈ। ਜਿਸ ਵੇਲੇ ਐਨ ਸਮਾਧੀ ਚ ਲੀਨ ਹੋ ਗਈ ਨਾ ਰਾਣੀਏ ਮੈਣਿਆਣੀ, ਤੇ ਫਿਰ ਉਹ ਸੋਢੀ ਸੁਲਤਾਨ ਜਾਣ ਬੁੱਝ ਕੇ ਗੇਂਦ ਸੁੱਟ ਦਿੱਤੀ ਰਾਣੀ ਦੇ ਮਹੱਲਾਂ 'ਚ। ਗੇਂਦ ਫੜਨ ਵਾਸਤੇ ਆਪ ਵੀ ਕੰਧ ਤੋਂ ਛਾਲ ਮਾਰ ਕੇ ਆ ਗਿਆ ਤੇ ਗੇਂਦ ਦੇ ਬਹਾਨੇ ਰਾਣੀ ਵਾਲੇ ਕਮਰੇ 'ਚ ਕਰਕੇ ਪ੍ਰਵੇਸ਼, ਸਹਿਜ ਸਹਿਜੇ ਗਾਂਹ ਜਾ ਕੇ ਰਾਣੀ ਦੇ ਲਾਗੇ ਗੋਡੇ ਆਪਣੇ ਟੇਕ ਲਏ ਧਰਤੀ ਉੱਤੇ, ਬਾਹਾਂ ਆਪਣੀਆਂ ਫੈਲਾ ਕੇ ਰਾਣੀ ਦੇ ਪਾ ਲਈਆਂ ਗਲ ਵਿੱਚ ਤੇ ਉਹਦੀ ਧੌਣ ਦੇ ਨਾਲ ਆਪਣਾ ਮੂੰਹ ਲਾ ਕੇ ਕਹਿਣ ਲੱਗਾ, ਮਾਂ ਜੀ ਮੈਂ ਆ ਗਿਆ ਜੇ। ਕੋਈ ਸਿਆਣਾ ਬੰਦਾ ਉੱਠਿਓ, ਇਹਨਾਂ ਨੂੰ ਹਟਾਇਓ, ਇੱਕ ਜਣਾ ਸਿਆਣਾ ਜਾਇਓ ਇਹਨਾਂ ਨੂੰ। ਰਾਣੀ ਦੇ ਗਲ ਵਿੱਚ ਬਾਹਾਂ ਪਾ ਕੇ ਕਹਿਣ ਲੱਗਾ, ਮਾਂ ਜੀ ਮੈਂ ਆ ਗਿਆ ਜੇ। ਰਾਣੀਏ ਤੈਨੂੰ ਕੀ ਦੱਸਾਂ, ਮੈਂ ਨਿਆਣੀ ਸੋਚਾਂ 'ਚ ਪੈ ਗਈ, ਮੈਂ ਔਂਤਰੀ, ਮੈਂ ਨਖੱਤਰੀ, ਮੈਂ ਬੇਔਲਾਦੀ, ਮੈਂ ਬਾਂਝ ਇਸਤਰੀ, ਮੈਨੂੰ ਮਾਂ ਕਿੰਨ ਆਖਿਆ? ਤੇ ਰਾਣੀ ਦੇ ਦਿਲ ਦੀਆਂ ਬੁੱਝ ਕੇ, ਹੇ ਰਾਣੀਏ, ਉਹ ਸੋਢੀ ਸੁਲਤਾਨ ਦੂਜੀ ਵਾਰਾਂ ਬੋਲਿਆ, ਮਾਂ ਜੀ ਮੈਂ ਸੱਚੀ ਮੁੱਚੀ ਆ ਗਿਆ ਜੇ।
ਰਾਣੀ ਦੇ ਨੇਤਰ ਖੋਲੇ ਤੇ ਉਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਜਿਹਨੂੰ ਅਜੇ ਗੋਬਿੰਦ ਰਾਏ ਕਹਿੰਦੇ ਨੇ, ਆਪਣੇ ਗਲ ਨਾਲ ਲੱਗਾ ਹੋਇਆ ਵੇਖਿਆ, ਮਾਂ ਜੀ ਮਾਂ ਜੀ ਕਰਦਾ ਵੇਖਿਆ। ਰਾਣੀ ਦਾ ਕਲੇਜਾ ਠਰ ਗਿਆ, ਸੱਚੀ ਮੁੱਚੀ ਮਾਂ ਬਣ ਕੇ ਗਲਵੱਕੜੀ ਪਾ ਲਈ। ਤੇ ਗਰੀਬ ਨਵਾਜ ਬਾਪੂ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਂ ਜੀ ਮੈਨੂੰ ਭੁੱਖ ਬੜੀ ਲੱਗੀ ਏ, ਭੁੱਖ। ਤੇ ਰਾਣੀ ਇੱਧਰ ਉੱਧਰ ਹੱਥ ਮਾਰਨ ਲੱਗ ਪਈ ਤੇ ਸਰਕਾਰ ਨੇ ਆਖਿਆ, ਮਾਂ ਜੀ ਇੱਧਰ ਉੱਧਰ ਹੱਥ ਨਾ ਮਾਰੋ, ਜਿਹੜੀਆਂ ਪੂੜੀਆਂ, ਜਿਹੜੇ ਚਣੇ, ਜਿਹੜੀ ਮਠਿਆਈ ਬਣਾ ਕੇ ਅਲਮਾਰੀ ਵਿੱਚ ਰੱਖੀ ਹੋਈ ਜੇ, ਮੈਨੂੰ ਉਹ ਦਿਓ। ਜਿਸ ਵੇਲੇ ਰਾਣੀ ਨੇ ਥਾਲੀ ਪਰੋਸੀ ਤੇ ਕਹਿਣ ਲੱਗਾ, ਮਾਂ ਜੀ ਮੈਂ ਕੱਲਾ ਤੇ ਨਹੀਂ ਨਾ, ਮੇਰੇ ਬੇਅੰਤ ਸਾਥੀ ਵੀ ਹਨ ਬਾਹਰ। ਸਿੱਖ ਸੁਣਾਉਂਦੇ ਗਏ, ਇਹ ਵਿਧਵਾ ਰਾਣੀ ਸੁਣਦੀ ਗਈ। ਕਰਨੀ ਵਾਲੇ ਸਿੱਖਾਂ ਦੀ ਰਸਨਾ ਚੋਂ ਬਾਣੀ ਸੁਣ ਕੇ, ਗੁਰੂ ਕੀ ਮਹਿਮਾ ਸੁਣ ਕੇ, ਗੁਰੂ ਕੇ ਗੁਣ ਸੁਣ ਕੇ ਰਾਣੀ ਨੇ ਕੁਝ ਸ਼ਬਦ ਕੰਠ ਕਰ ਲਏ। ਇਹਦੇ ਅੰਦਰ ਚਿਣਗ ਚੁਆਤੀ ਲਾ ਕੇ ਸਿੱਖ ਆਪਣੇ ਕਾਰੋਬਾਰ ਵਾਸਤੇ ਅਗਾਂਹ ਚਲੇ ਗਏ। ਤੇ ਹੁਣ ਸਿੱਖਾਂ ਦੀ ਸੰਗਤ ਦਾ ਸਦਕਾ ਰਾਣੀ ਪ੍ਰਭਾਤੇ ਉੱਠਦੀ ਏ, ਪਹਿਰ ਰਾਤ ਰਹੀ ਉੱਠਦੀ ਏ, ਇਸ਼ਨਾਨ ਪਾਨ ਕਰਦੀ ਏ ਔਰ ਅਣਡਿੱਠੇ ਮਾਹੀ, ਅਣਡਿੱਠੇ ਪ੍ਰੀਤਮ, ਅਣਡਿੱਠੇ ਬੇੜੀਆਂ ਪਾਰ ਕਰਨ ਵਾਲੇ ਮਲਾਹ ਦਾ ਧਿਆਨ ਧਰ ਲੈਂਦੀ ਏ। ਤੇ ਜਿਹੜੇ ਸਿੱਖਾਂ ਨੇ ਬਚਨ ਸੁਣਾਏ ਸਨ, ਅੰਮ੍ਰਿਤ ਬਚਨ, ਉਹਨਾਂ ਨੂੰ ਬੜੀ ਮਿੱਠੀ ਆਵਾਜ਼ ਨਾਲ ਪੜ੍ਹਦੀ ਏ। ਮੇਰਾ ਵਾਹਿਗੁਰੂ ਤੁਹਾਡੇ ਉੱਤੇ ਕਿਰਪਾ ਕਰੇ, ਉਸ ਰਾਣੀ ਦੇ ਨਾਲ ਰਲ ਕੇ ਤੁਸੀਂ ਵੀ ਇਹ ਗੱਲ ਆਖੋ ਭਈ ਗੁਰੂ ਗੁਰੂ ਤੂੰ ਕਰ ਮਨ ਮੋਰ, ਗੁਰੂ ਗੁਰੂ ਤੂੰ ਕਰ ਮਨ ਮੋਰ, ਗੁਰੂ ਗੁਰੂ ਓ ਜੀ ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ। ਗੁਰੂ ਮੇਰੇ ਸੰਗ ਸਦਾ ਨਾਲੇ ਸਿਮਰ ਸਿਮਰ ਤਿਸ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮੰਗੈ। ਬਾਣੀ ਪਿਆਰ ਨਾਲ, ਸ਼ਰਧਾ ਭਗਤੀ ਨਾਲ ਪੜ੍ਹਦੀ ਤੇ ਬਾਣੀ ਪੜ੍ਹਦਿਆਂ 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 ਰਾਣੀ ਦੇ ਅੰਦਰ ਆ ਗਿਆ ਖੇੜਾ, ਰਾਣੀ ਦਾ ਮਨ ਗਿਆ ਟਿਕ, ਮੈਲ ਗਈ ਧੋਤੀ, ਸੁਰਤ ਸ਼ਬਦ ਕਾ ਹੋ ਗਿਆ ਮਿਲਾਪ। ਰਾਣੀ ਕਈ ਕਈ ਘੰਟੇ ਬਹਿ ਕੇ ਤੇ ਇਸ ਬ੍ਰਹਮਾ ਆਨੰਦ ਦਾ ਰਸ ਮਾਣੇ। ਰਸ ਮਾਣਦਿਆਂ ਮਾਣਦਿਆਂ ਨੇਤਰਾਂ ਵਿੱਚ ਖੀਵਾਪਨ ਆ ਗਿਆ, ਮੱਥੇ ਉੱਤੇ ਇਲਾਹੀ ਜੋਤ ਦੇ ਚਮਕਾਰੇ ਪੈਣ ਲੱਗ ਪਏ, ਚਿਹਰਾ ਹਰ ਵੇਲੇ ਹਸੂ ਹਸੂ ਕਰਦਾ ਨਜ਼ਰ ਆਵੇ, ਕਦੇ ਸੁਪਨੇ 'ਚ ਕੌੜਾ ਨਾ ਬੋਲੇ, ਕਿਸੇ ਨਾਲ ਬੇਇਨਸਾਫੀ ਨਾ ਕਰੇ, ਆਖੇ ਗੁਰੂ ਹਾਜ਼ਰ ਨਾਜ਼ਰ ਹੈ, ਗੁਰੂ ਮੇਰੇ ਕੋਲ ਹੈ, ਉਹ ਨੇਰੇ ਹੂੰ ਤੇ ਨੇਰਾ ਹੈ, ਉਹਦੇ ਕੋਲੋਂ ਕੋਈ ਚੀਜ਼ ਲੁਕੀ ਨਹੀਂ, ਛੁਪੀ ਨਹੀਂ। ਤੇ ਇਸੇ ਰਾਣੀ ਦੇ ਦਰਬਾਰ ਵਿੱਚ ਚਾਰ ਵੇਦ ਪੜ੍ਹਿਆ ਹੋਇਆ ਪੰਡਤ ਕਥਾ ਕਰਦਾ। ਇੱਕ ਦਿਨ ਪੰਡਤ ਨੇ ਕਥਾ ਕਰਦਿਆਂ ਕਰਦਿਆਂ ਰਾਣੀ ਦੇ ਚਿਹਰੇ ਵੱਲ ਵੇਖਿਆ ਤੇ ਪੰਡਤ ਕੋਲੋਂ ਰਾਣੀ ਦੇ ਚਿਹਰੇ ਦੀ ਆਬ ਤਾਬ ਝੱਲੀ ਨਾ ਗਈ। ਮੱਥੇ ਉੱਤੇ ਨੂਰ ਦੇ ਚਮਕਾਰੇ ਵੇਖੇ, ਨੇਤਰਾਂ ਵਿੱਚ ਮਸਤੀ ਛਾਈ ਹੋਈ ਵੇਖੀ ਤੇ ਪੰਡਤ ਜੀ ਨੂੰ ਕਥਾ ਭੁੱਲ ਗਈ, ਹੱਥ ਜੁੜ ਗਏ ਤੇ ਕਹਿਣ ਲੱਗਾ, ਰਾਣੀ ਮੈਂ ਤੇਰਾ ਨਿਮਕ ਖਾ ਰਿਹਾ ਹਾਂ, ਤੇਰੇ ਪਤੀ ਜੀ ਨੂੰ ਵੀ ਮੈਂ ਕਥਾ ਵੇਦਾਂ ਦੀ ਸੁਣਾਉਂਦਾ ਰਿਹਾ ਹਾਂ, ਜ਼ਿੰਦਗੀ ਬੀਤ ਚੱਲੀ ਏ ਵੇਦਾਂ ਦੀ ਕਥਾ ਕਰਦਿਆਂ ਕਰਦਿਆਂ। ਰਾਣੀ ਜੀ ਅੱਜ ਮੈਂ ਅਚਨਚੇਤ ਤੁਹਾਡੇ ਚਿਹਰੇ ਵੱਲ ਦ੍ਰਿਸ਼ਟੀ ਪਾਈ ਹੈ। ਰਾਣੀਏ ਤੇਰੇ ਮੱਥੇ ਵਿੱਚ ਜੋ ਨੂਰ ਦੇ ਚਮਕਾਰੇ ਨੇ, ਜੋ ਸ਼ਕਤੀ ਦੇ ਚਮਕਾਰੇ ਨੇ, ਤੇਰੇ ਨੇਤਰਾਂ ਵਿੱਚ ਜੋ ਖਾਸ ਕਿਸਮ ਦੀ ਮਸਤੀ ਹੈ, ਤੇਰਾ ਹਸੂ ਹਸੂ ਕਰਦਾ ਚਿਹਰਾ, ਤੇਰੇ ਅੰਦਰ ਦਾ ਖਿੜਾਓ, ਤੇਰੇ ਮਨ ਦਾ ਟਿਕਾਓ, ਰਾਣੀਏ ਇਹਨੇ ਮੇਰਾ ਮਨ ਮੋਹ ਲਿਆ। ਰਾਣੀ ਮੈਨੂੰ ਇੰਨਾ ਦੱਸ, ਤੂੰ ਪਰਜਾ ਦੀ ਮਾਲਕ ਹੈ, ਤੂੰ ਪਰਜਾ ਦੀ ਮਾਂ ਹੈ, ਕੀ ਹੋਇਆ ਮੈਂ ਬ੍ਰਾਹਮਣ ਹਾਂ ਪਰ ਮੈਂ ਵੀ ਤੇਰੀ ਪਰਜਾ ਵਿੱਚੋਂ ਹਾਂ, ਮੈਂ ਤੇਰੇ ਨਜ਼ਦੀਕ ਤੇਰੇ ਬੱਚਿਆਂ ਵਰਗਾ ਹਾਂ, ਤੂੰ ਰਾਣੀ ਹੋਣ ਦੀ ਹਸੀਅਤ ਵਿੱਚ ਮੇਰੀ ਮਾਤਾ ਸਮਾਨ ਹੈ। ਰਾਣੀਏ ਮੈਨੂੰ ਇਹ ਦੱਸ, ਇਹ ਮਨ ਦਾ ਠਰਮਾ, ਮਨ ਦਾ ਟਿਕਾਓ, ਸ਼ਬਦ ਸੁਰਤ ਕਾ ਮਿਲਾਪ, ਚਿਹਰੇ ਉੱਤੇ ਨੂਰ ਦੇ ਚਮਕਾਰੇ, ਰਾਣੀਏ ਇਹ ਪਦਾਰਥ ਕਿੱਥੋਂ ਪ੍ਰਾਪਤ ਕੀਤਾ ਏ? ਰਾਣੀਏ ਇਹ ਅਮੋਲਕ ਵਸਤੂ ਕਿੱਥੋਂ ਹਾਸਲ ਹੋਈ?
ਰਾਣੀਏ, ਮੈਂ ਉਮਰ ਗਵਾ ਬੈਠਾ, ਮੇਰਾ ਮਨ ਨਾ ਟਿਕਿਆ, ਮੈਨੂੰ ਚੈਨ ਨਾ ਆਇਆ, ਮੇਰੀ ਭਟਕਣਾ ਨਾ ਮੁੱਕੀ, ਦਿਨੇ ਰਾਤ ਹਾਵੇ ਹੌਕੇ ਮੇਰੇ ਦਾਮਨਗੀਰ ਰਹੇ। ਰਾਣੀ ਜੀ, ਮੇਰੀ ਝੋਲੀ 'ਚ ਖੈਰ ਪਾਓ, ਇਹ ਪਦਾਰਥ ਕਿੱਥੋਂ ਲੱਭਾ ਜੇ? ਤੇ ਪੰਡਤ ਦੀਆਂ ਗੱਲਾਂ ਸੁਣ ਸੁਣ ਕੇ ਰਾਣੀ ਦੀ ਗਰਦਨ ਝੁਕੀ। ਪਿਆਰਾ ਪ੍ਰੀਤਮ ਜੀ ਦੀ ਸੂਰਤ ਅਜੇ ਨਹੀਂ ਸੀ ਵੇਖੀ, ਜੋ ਕੁਝ ਸਿੱਖਾਂ ਨੇ ਨਕਸ਼ਾ ਬਿਆਨ ਕੀਤਾ ਸੀ ਉਹ ਨੇਤਰਾਂ ਅੱਗੇ ਆਇਆ, ਆਦਰ ਸਤਕਾਰ ਵਿੱਚ ਆ ਗਈ, ਹੱਥ ਜੁੜ ਗਏ। ਕਹਿਣ ਲੱਗੀ, ਪੰਡਤ ਜੀ, ਇੱਥੇ ਕੁਝ ਆਏ ਸਨ ਗੁਰੂ ਨਾਨਕ ਦੇ ਦਰੋਂ ਘਰੋਂ ਵਰੋਂ ਆਏ ਹੋਏ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚੋਂ ਝੋਲੀਆਂ ਭਰ ਕੇ ਲੈ ਕੇ ਮੇਰੀ ਰਿਆਸਤ ਵਿੱਚ ਕੁਝ ਵਣਜਾਰੇ ਮਿੱਤਰ ਆਏ ਸਨ। ਉਹਨਾਂ ਵਣਜਾਰਿਆਂ ਦੀ ਕੁਝ ਚਿਰ ਮੈਂ ਸੰਗਤ ਕੀਤੀ, ਉਹ ਮੈਨੂੰ ਨਾਮ ਦੱਸ ਗਏ ਨੇ, ਗ੍ਰਾਮ ਦੱਸ ਗਏ ਨੇ, ਇੱਕ ਸੂਹ ਜਿਹੀ ਪਾ ਗਏ ਨੇ, ਚਿਣਗ ਚੁਆਤੀ ਲਾ ਗਏ ਨੇ।